ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਨੂੰ ਲੈ ਕੇ ਹੁਣ ਮੈਡੀਕਲ ਸਟੋਰ ਮਾਲਕ ਵੀ ਆਏ ਪੁਲਿਸ ਦੇ ਅੜਿੱਕੇ ਦੇ ਵਿੱਚ। ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਅਧੀਨ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ। ਗੁਰੂ ਜੀ ਮੈਡੀਕਲ ਸਟੋਰ ਡਰੱਗ ਇੰਸਪੈਕਟਰ ਤੇ ਪੁਲਿਸ ਵੱਲੋਂ ਸਾਂਝੀ ਰੇਡ ਕਰਕੇ ਇੱਕ ਹਜ਼ਾਰ ਅੱਸੀ ਨਸ਼ੀਲੀਆਂ ਗੋਲੀਆਂ ਤੇ ਚਾਰ ਸ਼ੀਸ਼ੀਆਂ ਬਰਾਮਦ ਕੀਤੀਆਂ ਗਈਆਂ ਹਨ। ਇਹ ਰੇਡ ਦੇ ਦੇਰ ਰਾਤ ਮੇਨ ਚੌਂਕ ਮੌਜੂਦ ਗੁਰੂ ਜੀ ਮੈਡੀਕਲ ਸਟੋਰ ਤੇ ਅਦਾਲਤ ਦੇ ਹੁਕਮਾਂ ਤੇ ਕੀਤੀ ਗਈ। ਉਧਰ ਡੀਐਸਪੀ ਸਿਟੀ ਰਵਿੰਦਰ ਸਿੰਘ ਨੇ ਦੱਸਿਆ ਕਿ ਇਸ ਰੇਡ ਦੌਰਾਨ ਮੌਕੇ ਤੋਂ ਨਸ਼ੀਲੀਆਂ ਗੋਲੀਆਂ ਤੇ ਸ਼ੀਸ਼ੀਆਂ ਬਰਾਮਦ ਹੋਈਆਂ। ਉਹਨਾਂ ਕਿਹਾ ਕਿ ਪਿਛਲੇ ਦਿਨੀ ਵਿਜੇ ਕੁਮਾਰ ਨਾਂ ਦੇ ਵਿਅਕਤੀ ਤੋਂ ਚਾਰ ਕਰੋੜ ਤੋਂ ਵੱਧ ਦੀਆਂ ਨਸ਼ੀਲੀਆਂ ਦਵਾਈਆਂ ਤੇ ਡਰੱਗ ਮਨੀ ਬਰਾਮਦ ਹੋਈ ਸੀ। ਉਸੇ ਦੌਰਾਨ ਗੁਰੂ ਜੀ ਮੈਡੀਕਲ ਸਟੋਰ ਦੇ ਮਾਲਕ ਦੀਪ ਗੋਲ ਦਾ ਨਾਮ ਵੀ ਸਾਹਮਣੇ ਆਇਆ ਸੀ। ਉਹ ਦੱਸਦੇ ਹਨ ਕਿ ਦੀਪ ਗੋਲ ਇਸ ਕਾਰਵਾਈ ਤੋਂ ਬਾਅਦ ਦੁਕਾਨ ਬੰਦ ਕਰਕੇ ਫਰਾਰ ਹੋ ਗਿਆ। ਪੁਲਿਸ ਨੇ ਅੱਗੇ ਵਧਦੇ ਹੋਏ ਰੇਡ ਕਰਕੇ ਦੁਕਾਨ 'ਚੋਂ ਹੋਰ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਕੀਤੀਆਂ ਹਨ। ਉਧਰ ਮੋਗਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਚੱਲ ਰਹੀ ਇਹ ਮੁਹਿੰਮ ਹੁਣ ਤੱਕ ਕਈ ਵੱਡੀਆਂ ਕਾਮਯਾਬੀਆਂ ਹਾਸਲ ਕਰ ਚੁੱਕੀ ਹੈ। ਇਸੇ ਰੇਡ ਦੌਰਾਨ ਮੋਗਾ ਡਰੱਗ ਇੰਸਪੈਕਟਰ ਨਵਦੀਪ ਸੰਧੂ ਵੀ ਮੌਜੂਦ ਰਹੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਵੱਲੋਂ ਹੁਣ ਡਰੱਗ ਨੂੰ ਲੈ ਕੇ ਨਸ਼ੀਲੀਆਂ ਗੋਲੀਆਂ ਦੇ ਧੰਦੇ ਕਰਨ ਵਾਲੇ ਵੀ ਪੰਜਾਬ ਪੁਲਿਸ ਦੇ ਅੜਿੱਕੇ ਚੜ੍ਹਦੇ ਨਜ਼ਰ ਆ ਰਹੇ ਹਨ, ਜੋ ਬੇਖੌਫ ਹੋ ਕੇ ਨਸ਼ੀਲੀਆਂ ਗੋਲੀਆਂ ਲੋਕਾਂ ਨੂੰ ਵੇਚ ਰਹੇ ਸਨ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ।
ਡਿਪਟੀ ਸਾਹਿਬ, ਅੱਜ ਤੁਸੀਂ ਇੱਕ ਮੈਡੀਕਲ ਦੀ ਰੇਡ ਕੀਤੀ ਹੈ, ਕੀ ਨਾਮ ਮੈਡੀਕਲ ਦਾ, ਰੇਡ ਕਰਨ ਦਾ ਕਾਰਨ ਕੀ ਹੈ?
ਇਹ ਗੁਰੂ ਮੈਡੀਕਲ ਆ। ਇਹਨਾਂ ਦੇ ਜਿਹੜੇ ਓਨਰ ਹੈਗੇ ਆ, ਉਹਨਾਂ ਦੇ ਖਿਲਾਫ ਪਹਿਲਾਂ ਇੱਕ ਪਰਚਾ ਦਰਜ ਹੋਇਆ। ਕਾਫੀ ਕਰੀਬ ਅ, ਬਾਰਾਂ ਲੱਖ ਦੇ ਕਰੀਬ ਗੋਲੀ ਪਹਿਲਾਂ ਫੜ ਹੋਈ ਆ। ਇਹਦੇ ਵਿੱਚ ਹੀ ਉਹਦੇ ਵਿੱਚ ਹੀ ਅਸੀਂ ਜੱਜ ਸਾਹਿਬ ਤੋਂ ਜਿਹੜੇ ਇਹ ਸਰਚ ਵਾਰੰਟ ਆ ਦੁਕਾਨ ਦੇ ਲਏ ਸੀ, ਨਾਲ ਡਰੱਗ ਇੰਸਪੈਕਟਰ ਸਾਹਿਬ ਸਾਡੇ ਨਾਲ ਆ ਤੇ ਐਸਐਚਓ ਸਾਹਿਬ, ਤੇ ਜਿਹੜੀਆਂ ਇਹਨਾਂ ਦੇ ਜੋ ਵੀ ਦਵਾਈਆਂ ਮਿਲੀਆਂ, ਜਿਹੜੀਆਂ ਸੀਲ ਕੀਤੀਆਂ। ਹੁਣ ਅਗਲੀ ਕਾਰਵਾਈ ਚੱਲ ਰਹੀ ਆ, ਹੋਰ ਵੀ ਜਿਹੜੀਆਂ ਦੁਕਾਨਾਂ ਤੇ ਸਰਚ ਕੀਤੀ ਜਾਊਗੀ।
ਕਿੰਨੀ ਕੁ ਰਿਕਵਰੀ ਕੀਤੀ ਗਈ ਹੈ?
ਇਹਦੇ ਵਿੱਚ ਇੱਕ ਹਜ਼ਾਰ ਅੱਸੀ ਗੋਲੀਆਂ ਵਾ ਤੇ ਅ, ਚਾਰ ਜਿਹੜੀਆਂ ਅ, ਸ਼ੀਸ਼ੀਆਂ ਹੈਗੀਆਂ ਨੇ।
ਤੇ ਉਹ ਜਿਹੜਾ ਸਰ ਦੁਕਾਨ ਵਾਲਾ ਹੈਗਾ, ਜੇ ਨਾਮਜ਼ਦ ਕੀਤਾ, ਅਰੈਸਟ ਕਰ ਲਿਆ ਗਿਆ ਕਿ ਕਿਵੇਂ?
ਨਹੀਂ, ਉਹ ਭੱਜੇ ਹੋਏ ਆ, ਉਹਨਾਂ ਦੇ ਜਲਦੀ ਉਹਨਾਂ ਤੋਂ ਵੀ ਅਰੈਸਟ ਕੀਤੇ ਜਾਣਗੇ।